ਫਿਰੋਜ਼ ਫਿਰੋਜ਼ਦੀਨ ਸ਼ਰਫ ਨੇ ਲਿਖਿਆ, ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ, ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਰੰਗ ਦਾ ਹਾਂ। ਬੋਲਾਂ ਹਿੰਦੀ ਉਰਦੂ ਵੀ ਖੂਬ ਬੋਲਾਂ, ਸਮਝਾਂ ਹਿੰਦੀ ਉਰਦੂ ਵੀ ਖੂਬ ਬੋਲਾਂ, ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ। ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ, ਗੱਲ ਆਖਣ ਤੋਂ ਰਤਾ ਨਾ ਸੰਗਦਾ ਹਾਂ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਅਸੀਂ ਤਾਂ ਦੂਜਿਆਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਸਾਡੇ ਗੁਰੂਆਂ ਨੇ ਸਾਡੇ ਲੜਾਈ ਲੜੀ ਹੈ, ਦੂਜਿਆਂ ਦੇ ਹੱਕਾਂ ਦੀ ਵੀ ਰਾਖੀ ਲਈ ਸਾਡੇ ਗੁਰੂਆਂ ਨੇ ਸੀਸ ਦਿੱਤੇ ਹੋਏ ਨੇ। ਸੋ ਆਓ ਆਪਾਂ ਰਲ ਕੇ ਸਾਰੇ ਇਸ ਪੰਜਾਬ ਨੂੰ ਥੋੜੀ ਜਿਹੀ ਨਜ਼ਰ ਲੱਗੀ ਹੋਈ ਜਿਹੜੀ, ਉਹਨੂੰ ਆਪਾਂ ਪਰੇ ਧੋ ਦਈਏ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਗਿਆ।